ਚਾਈਨਾ ਡੋਰ ਕਾਰਨ ਹਜ਼ਾਰਾਂ ਪੰਛੀ ਤੇ ਲੋਕ ਹੋ ਰਹੇ ਨੇ ਹਾਦਸਿਆਂ ਦਾ ਸ਼ਿਕਾਰ। Anti Crime and Animals Protection ਸੰਸਥਾ ਵੱਲੋਂ ਚਾਈਨਾ ਡੋਰ ਦੇ ਖਿਲਾਫ ਕੀਤਾ ਗਿਆ ਜ਼ੋਰਦਾਰ ਪ੍ਰਦਰਸ਼ਨ।
ਜਿਹੜੇ ਨੇ ਆ, ਇਹ ਨਹੀਂ ਸੁਧਰ ਰਹੇ। ਕਿਉਂ ਨਹੀਂ ਸੁਧਰ ਰਹੇ? ਕਿਉਂਕਿ ਸਰਕਾਰਾਂ ਨਾਲ ਮਿਲੀਆਂ, ਸਰਕਾਰਾਂ ਦੀ ਮਿਲੀ ਭੁਗਤ ਨਾਲ ਮਿਲਦਾ ਹੈ। ਔਰ ਗੱਟੂ ਜਿਹੜਾ ਵਾ, ਉਹ ਆਮ ਪਬਲਿਕ ਨਹੀਂ ਵੇਚਦੀ। ਇਹ ਇਹਨਾਂ ਨੂੰ ਪਤਾ ਸਭ ਕੁਝ, ਕਿੱਥੋਂ ਕੀ ਹੋ ਰਿਹਾ ਵਾ। ਮੈਂ ਕੱਲ ਇੱਕ ਬੰਦੇ ਨਾਲ ਗੱਲ ਕੀਤੀ, ਉਹ ਕਹਿੰਦਾ, "ਭਾਜੀ, ਦੋ ਪੇਟੀਆਂ ਵੇਚਦੇ 2 ਲੱਖ ਰੁਪਏ ਬਚ ਜਾਂਦਾ।" ਇਹਦਾ ਮਤਲਬ ਕੀ ਹੈ? ਕਿਉਂ? ਕਿਉਂਕਿ ਸਰਕਾਰਾਂ ਨਾਲ ਮਿਲਦੀਆਂ, ਸਰਕਾਰਾਂ ਦੀ ਮਿਲੀ ਭੁਗਤ ਨਾਲ ਹੋ ਰਿਹਾ ਹੈ। ਸਰਕਾਰਾਂ ਨੂੰ ਚਾਹੀਦਾ ਕਿ ਜਿਹੜੇ ਗੱਟੂ ਦੇ ਵੇਚਣ ਦੇ ਜਿਹੜੇ ਵਧੀਆ ਕਲਾਕਾਰ, ਜਿਹਨੂੰ ਕਲਾਕਾਰ ਹੀ ਕਹਿ ਸਕਦੇ ਹਾਂ, ਕਿਉਂਕਿ ਜਿਹੜੇ ਜਾਨ ਦੀ ਰੱਖਿਆ ਨਹੀਂ ਕਰ ਸਕਦੇ, ਜਾਨਾਂ ਗਵਾਉਂਦੇ ਨੇ, ਉਹਨਾਂ ਕਲਾਕਾਰ ਹੀ ਹੈ ਨਾ, ਉਹਨਾਂ ਦੇ ਨਾਲ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਨੂੰ ਅੰਦਰ ਦਿੱਤਾ ਜਾਵੇ, ਨਾ ਕਿ ਇਹ ਗੱਟੂ ਇੱਕ ਫੜ ਲਿਆ, ਦੋ ਫੜ ਲਏ, ਚਾਰ ਫੜ ਲਏ, ਉਹਨਾਂ ਤੇ ਪਰਚਾ ਦੇ ਦਿਓ। ਕਮ ਸੇ ਕਮ ਉਹਨਾਂ ਨੂੰ ਕਿਉਂ ਨਹੀਂ ਫੜਦੇ? ਸਰਕਾਰਾਂ ਨੂੰ ਚਾਹੀਦਾ ਕਿ ਉਹਨਾਂ ਨੂੰ, ਜਿਹੜੇ ਵੱਡੇ ਮਗਰਮੱਛ ਬੈਠੇ ਨੇ, ਜਿਹੜੇ ਹਰ ਸਾਲ ਗੱਟੂ ਦਾ ਵੇਚਦੇ ਨੇ, ਗੱਟੂ ਕਰਦੇ ਨੇ, ਔਰ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਉਹਨਾਂ ਤੇ ਕਠੋਰ ਕਾਰਵਾਈ ਕੀਤੀ ਜਾਵੇ।
ਦੇਖੋ ਜੀ, ਅਸੀਂ ਹਰ ਸਾਲ ਜਿਹੜਾ ਵਾ ਲੋਕਾਂ ਨੂੰ ਅਵੇਅਰ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਜਗਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਆਮ ਜਨਤਾ ਅੱਜ ਵੀ ਜਿਹੜੀ ਚਾਈਨਾ ਡੋਰ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਸਰਕਾਰ ਦੇ ਅੱਜ ਵੀ ਜਿਹੜੀ ਹਰ ਬੱਚੇ ਬੱਚੇ ਦੇ ਘਰ 95% ਜਿਹੜੀ ਹੈ ਚਾਈਨਾ ਡੋਰ ਦੀ ਵਿਕਰੀ ਹੋ ਰਹੀ ਹੈ। ਦੁਕਾਨਾਂ ਤੋਂ ਘਟੀ ਹੈ, ਲੇਕਿਨ ਅੱਜ ਵੀ ਉਹੀ ਦੁਕਾਨਦਾਰ ਘੁਮਾ ਫਿਰਾ ਕੇ ਫਿਰ ਵੀ ਬੱਚੇ ਨੂੰ ਜਿਹੜਾ ਵਾ ਚਾਈਨਾ ਡੋਰ ਦੇ ਰਿਹਾ। ਸੋ ਬਹੁਤ ਵੱਡੀ ਅਣਗਹਿਲੀ ਹੈ, ਮੈਂ ਕਹਾਂਗਾ, ਹਾਲੇ ਵੀ ਸਰਕਾਰ ਦੀ। ਤੇ ਇਹ ਸਿਰਫ ਅੰਮ੍ਰਿਤਸਰ ਦਾ ਮੁੱਦਾ ਨਹੀਂ ਹੈਗਾ, ਪੂਰੇ ਪੰਜਾਬ ਦਾ ਮੁੱਦਾ ਵਾ। ਤੇ 2014-15 ਤੋਂ ਜਦੋਂ ਦਾ ਚਾਈਨਾ ਡੋਰ ਨੇ ਪੈਰ ਪਸਾਰੇ ਨੇ ਪੰਜਾਬ ਦੇ ਵਿੱਚ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਰਕਾਰ ਨੂੰ ਜਗਾਉਣ ਦੀ। ਤੇ ਅੱਜ ਜਿਹੜਾ ਸਾਡਾ ਮੈਸੇਜ ਹੈ, ਸਭ ਤੋਂ ਵੱਡਾ ਮੈਸੇਜ ਸਾਡਾ ਪੇਰੈਂਟਸ ਵਾਸਤੇ ਹੈ ਕਿ ਅਗਰ ਕੋਈ ਕੰਮ ਜੇ ਸਰਕਾਰ ਨਹੀਂ ਕਰ ਰਹੀ, ਤਾਂ ਸਾਡੀ ਖੁਦ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਮ ਲੋਕਾਂ ਨੂੰ ਕਿਸ ਤਰ੍ਹਾਂ ਬਚਾਉਣਾ ਹੈ, ਪਸ਼ੂ ਪੰਛੀਆਂ ਨੂੰ ਕਿਸ ਤਰ੍ਹਾਂ ਬਚਾਉਣਾ ਹੈ। ਸਭ ਤੋਂ ਜ਼ਿਆਦਾ ਚਪੇਟ ਦੇ ਵਿੱਚ ਇਹ ਪੰਛੀ ਆ ਰਹੇ ਨੇ, ਕਿਉਂਕਿ 3 ਮਹੀਨੇ ਤੁਹਾਡੀ ਉਡਾਈ ਹੋਈ ਗੁੱਡੀ ਚਾਈਨਾ ਡੋਰ ਦੇ ਨਾਲ ਪੂਰੇ ਸਾਲ ਵ੍ਰਿਕਸ਼ ਤੇ ਟੰਗੀ ਰਹਿੰਦੀ ਹੈ ਤੇ ਉਹ ਜਿਹੜੇ ਡੋਰ ਦੇ ਟੋਟੇ ਦੇ ਨਾਲ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੇ ਪੰਛੀ ਜਿਹੜੇ ਫਸ ਕੇ ਮਰਦੇ ਨੇ। ਦੂਸਰੇ ਨੰਬਰ ਤੇ ਅਣਗਿਣਤ ਲੋਕ ਅੱਜ ਵੀ ਜ਼ਖਮੀ ਹੋ ਰਹੇ ਨੇ, ਮਰ ਰਹੇ ਨੇ। ਤੇ ਮੈਂ ਇੱਥੇ ਅਪੀਲ ਕਰਦਾ ਭਗਵੰਤ ਮਾਨ ਸਰਕਾਰ ਨੂੰ, ਤੁਸੀਂ ਨੋ ਡਾਊਟ ਵੀ ਕੋਸ਼ਿਸ਼ ਕੀਤੀ ਹੈ, ਲੇਕਿਨ ਹਾਲੇ ਵੀ ਜਿਹੜਾ ਕਿਤੇ ਨਾ ਕਿਤੇ ਬਹੁਤ ਵੱਡੀ ਅਣਗਹਿਲੀ ਐਡਮਿਨਿਸਟ੍ਰੇਸ਼ਨ ਵੱਲੋਂ ਚੱਲ ਰਹੀ ਹੈ, ਜਿਹਦੇ ਕਰਕੇ ਚੋਰੀ ਛਿੱਕੇ ਅੱਜ ਵੀ ਜਿਸ ਤਰੀਕੇ ਦੇ ਨਾਲ ਨਸ਼ਾ ਨਹੀਂ ਖਤਮ ਹੋਇਆ, ਉਸੇ ਤਰੀਕੇ ਦੇ ਨਾਲ ਚਾਈਨਾ ਡੋਰ ਵੀ ਨਹੀਂ ਖਤਮ ਹੋ ਰਹੀ।
ਇਹੋ ਜਿਹੀ ਜਾਗਰੂਕ ਰੈਲੀ ਤੁਹਾਨੂੰ ਲੱਗਦਾ ਨਹੀਂ ਹਰ ਇੱਕ ਸਕੂਲਾਂ 'ਚ ਹੋਣੀ ਚਾਹੀਦੀ ਹੈ, ਕਿਉਂਕਿ ਬੱਚਿਆਂ 'ਚ ਅਵੇਅਰਨੈਸ?
ਬਿਲਕੁਲ ਸਰ, ਮੈਂ ਤੇ ਕਹਾਂਗਾ ਇਹ ਚੀਜ਼ ਕੰਪਲਸਰੀ ਕਰ ਦੇਣੀ ਚਾਹੀਦੀ ਹੈ। ਡੀਸੀ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਆਰਡਰ ਦੇ ਦੇਣੇ ਚਾਹੀਦੇ ਨੇ ਵੀ ਸਾਰੇ ਸਕੂਲਾਂ ਦੇ ਵਿੱਚ ਅਸੈਂਬਲੀ ਦੇ ਵਿੱਚ ਇਹ ਚੀਜ਼ ਜਿਹੜੀ ਦੱਸਣੀ ਚਾਹੀਦੀ ਹੈ ਕਿ ਜਿਹੜੀ ਇਹ ਚਾਈਨਾ ਡੋਰ ਆ, ਇੱਕ ਕਾਤਲ ਡੋਰ ਆ। ਕਾਤਲ ਡੋਰ, ਇਹ ਡੋਰ ਨੂੰ ਯੂਜ਼ ਕਰਕੇ ਤੁਹਾਡਾ ਬੱਚਾ ਜਿਹੜਾ ਕਾਤਲ ਬਣ ਜਾਂਦਾ ਵਾ, ਕਾਤਲ ਬਣਦਾ ਹੈ ਉਹ ਬੇਜ਼ੁਬਾਨਾਂ ਦਾ, ਜਿਹੜੇ ਬੋਲ ਨਹੀਂ ਸਕਦੇ, ਜਿਹੜੇ ਪੰਛੀ ਨੇ, ਉਹਨਾਂ ਦਾ ਕਾਤਲ ਬਣਦਾ ਹੈ, ਲੋਕਾਂ ਦਾ ਕਾਤਲ ਬਣਦਾ ਹੈ। ਸੋ ਇਹ ਡਿਫਰੈਂਸ ਜਿਹੜਾ ਵਾ ਪੇਰੈਂਟਸ ਨੂੰ ਦੱਸਣਾ ਚਾਹੀਦਾ।
ਰੋਹਨ ਜੀ, ਨਲਾਇਕੀ ਕਿਹਦੀ ਸਮਝਦੇ, ਪ੍ਰਸ਼ਾਸਨ ਦੀ ਸਮਝਦੇ ਹੋ ਵੀ ਇਹ ਡੋਰ ਬੰਦ ਨਹੀਂ ਹੋ ਸਕੀ ਇੰਨੇ ਚਿਰ ਤੋਂ, ਜਾਂ ਕਿਹਦੇ ਨਹੀਂ?
ਬਿਲਕੁਲ ਸਰ, ਸਭ ਤੋਂ ਵੱਡੀ ਤੇ ਨਲਾਇਕੀ ਜਿਹੜੀ ਹੈ ਪ੍ਰਸ਼ਾਸਨ ਦੀ ਹੈ। ਦੂਸਰੇ ਨੰਬਰ ਤੇ ਮੈਂ ਕਹਾਂਗਾ, ਇੰਨੇ ਸਾਲ ਹੋ ਗਏ ਨੇ, ਕੀ ਪੇਰੈਂਟਸ ਨੂੰ ਨਹੀਂ ਪਤਾ ਵੀ ਅਸੀਂ ਆਪਣਾ ਬੱਚਾ ਸਾਡਾ ਕੀ ਯੂਜ਼ ਕਰ ਰਿਹਾ? ਜਦੋਂ ਸਭ ਤੋਂ ਵੱਡੀ ਹੁਣ ਨਲਾਇਕੀ ਮੈਂ ਕਹਾਂਗਾ ਪੇਰੈਂਟਸ ਦੀ ਵੀ ਹੈ, ਸਰਕਾਰ ਦੀ ਜਿਹੜੀ ਉਹ ਹੈ ਹੀ, ਕਿਉਂਕਿ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਐਡਮਿਨਿਸਟ੍ਰੇਸ਼ਨ ਦੇ ਹੱਥ ਵਿੱਚ ਹੁੰਦੀਆਂ। ਜਿਸ ਤਰ੍ਹਾਂ ਬਹੁਤ ਸਾਰੀਆਂ ਫੈਕਟਰੀਆਂ ਚੱਲ ਰਹੀਆਂ ਨੇ ਜਿਹੜੀਆਂ ਇਹਨਾਂ ਨੂੰ ਮੈਨੂਫੈਕਚਰ ਕਰ ਰਹੀਆਂ ਨੇ, ਉਹਨਾਂ ਨੂੰ ਰੋਕਣਾ, ਉਹਨਾਂ ਨੂੰ ਬੰਦ ਕਰਨਾ, ਸਪਲਾਈ ਬੰਦ ਕਰਨੀ, ਇਹ ਗਵਰਨਮੈਂਟ ਦਾ ਕੰਮ ਹੈ। ਲੇਕਿਨ ਘਰ ਦੇ ਵਿੱਚ ਡੋਰ ਨਾ ਆਉਣਾ, ਉਹ ਪੇਰੈਂਟਸ ਦਾ ਕੰਮ ਹੈ। ਬੱਚੇ ਕੀ ਖਰੀਦਦੇ ਨੇ।
ਰੋਹਨ ਜੀ, ਪਿੱਛੇ ਜੇ ਪ੍ਰਸ਼ਾਸਨ ਨੇ ਇਹ ਵੀ ਕਿਹਾ ਸੀਗਾ ਵੀ ਜੇ ਕੋਈ ਬੱਚਾ ਉਡਾਉਂਦਾ ਫੜਿਆ ਗਿਆ, ਉਹਦੇ ਮਾਂ ਪਿਓ ਤੇ ਕਾਰਵਾਈ ਹੋਏਗੀ, ਪਰ ਤੁਹਾਨੂੰ ਲੱਗਦਾ ਨਹੀਂ ਉਹ ਕਾਗਜ਼ਾਂ ਤੱਕ ਸੀਮਿਤ ਹੀ, ਕੋਈ ਕਾਰਵਾਈ ਨਹੀਂ ਹੋਈ?
ਬਿਲਕੁਲ ਸਰ, ਪਿਛਲੇ ਸਾਲ ਬਹੁਤ ਵਾਸਟ ਲੈਵਲ ਤੇ ਇਹਨਾਂ ਨੇ ਕੋਸ਼ਿਸ਼ ਕੀਤੀ, ਡਰੋਨ ਉਡਾਏ ਗਏ ਸੀਗੇ, ਕਈ ਕੁਝ ਕੀਤਾ ਗਿਆ। ਤੁਸੀਂ ਇਸ ਸਾਲ ਵੇਖ ਲਿਓ, ਇੱਕ ਵੀ ਡਰੋਨ ਕਿਤੇ ਨਜ਼ਰ ਆਇਆ ਤੁਹਾਨੂੰ?
ਤਾਂ ਲੱਗਦਾ ਨਹੀਂ ਅਵੇਅਰਨੈਸ ਹੁਣ ਤੋਂ ਸ਼ੁਰੂ ਕਰਨਗੇ ਤਾਂ ਫਿਰ ਉਹ ਇਹ ਵੀ ਡਰ ਪੈਦਾ ਹੋਏਗਾ?
ਦੇਖੋ, ਮੈਂ ਤੇ ਇਹ ਸੋਚਦਾ ਵੀ ਸਰਕਾਰ ਜਿੰਨੀ ਦੇਰ ਤੱਕ ਕੋਈ ਮਰਦਾ ਨਹੀਂ ਨਾ, ਪਿਛਲੇ ਸਾਲ ਪੁਲ ਤੇ ਇੱਕ ਨੌਜਵਾਨ ਮੁੰਡਾ ਮਰ ਗਿਆ, ਇਹ ਤੇ ਲੋਕ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਵਾ ਪ੍ਰਸ਼ਾਸਨ ਨੂੰ ਵੀ ਆਪਣਾ ਡਰੋਨ ਚੇਤੇ ਆ ਗਏ ਸੀ, ਪੁਲਿਸ ਨੂੰ ਵੀ ਡਰੋਨ ਚੇਤੇ ਆ ਗਏ, ਕਈ ਜਗ੍ਹਾ ਤੇ ਜਿਹੜੇ ਡਰੋਨ ਦੇ ਨਾਲ ਕੀਤਾ। ਲੇਕਿਨ ਇਸ ਸਾਲ ਜਿਹੜੇ ਵਾ ਕਿਤੇ ਨਾ ਕਿਤੇ ਬਹੁਤ ਵੱਡੀ ਅਣਗਹਿਲੀ ਹੈ ਵੀ ਵਿਦਆਊਟ ਕੋਈ ਵੱਡੀ ਹਾਨੀ ਹੋਏ ਬਿਨਾਂ ਜਿਹੜਾ ਵਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ।
ਰੋਹਨ ਜੀ, ਤੁਹਾਡੀ ਸੰਸਥਾ ਵੱਲੋਂ ਮਿਲਿਆ ਜਾਏਗਾ ਡੀਸੀ ਸਾਹਿਬ ਨੂੰ ਜਾਂ ਮੰਗ ਪੱਤਰ ਦੇ ਕੇ ਇਹ ਤੇ ਅਮਲ ਲਿਆਇਆ ਜਾਏ?
ਬਿਲਕੁਲ ਸਰ, ਵੈਸੇ ਜੋ ਸਾਡੀ ਸੋਚ ਹੈ, ਦੇਖੋ ਹਰ ਚੀਜ਼ ਹਰ ਸਾਲ ਜਿਹੜੇ ਮੰਗ ਪੱਤਰ ਉਦਾਂ ਹੀ ਪਏ ਰਹਿੰਦੇ ਨੇ, ਤੇ ਜੇ ਇੱਕ ਦੋ ਦਿਨ ਜਿਹੜੇ ਡਰੋਨ ਚਲਾ ਕੇ ਤੁਸੀਂ ਲੋਕਾਂ ਨੂੰ ਬੇਵਕੂਫੀ ਬਣਾਉਣਾ, ਤੇ ਮੈਂ ਸੋਚਦਾ ਇਹ ਤੇ ਆਪ ਚਾਹੀਦਾ ਵਾ ਪ੍ਰਸ਼ਾਸਨ ਨੂੰ ਵੀ ਅਸੀਂ ਆਪਣੇ ਲੋਕਾਂ ਦੀ ਸੇਫਟੀ ਕਿੱਦਾਂ ਕਰਨੀ ਹੈ। ਇਹ ਤੇ ਐਮਐਲਏ ਨੂੰ ਚਾਹੀਦਾ ਵਾ ਆਪਣੇ ਹਲਕੇ ਦੀ ਸੇਫਟੀ ਕਿੱਦਾਂ ਕਰਨੀ ਹੈ, ਐਮਪੀ ਨੂੰ ਚਾਹੀਦਾ ਮੈਂ ਆਪਣੇ ਲੋਕਾਂ ਦੀ ਸੇਫਟੀ ਕਿੱਦਾਂ ਕਰਨੀ ਹੈ। ਅਸੀਂ ਕੋਈ ਪੋਲੀਟੀਸ਼ੀਅਨ ਨਹੀਂ ਹੈਗੇ, ਲੇਕਿਨ ਫਿਰ ਵੀ ਅਸੀਂ ਬੇਜ਼ੁਬਾਨਾਂ ਦਾ ਸੋਚਦੇ ਹਾਂ, ਲੋਕਾਂ ਦਾ ਸੋਚਦੇ ਹਾਂ, ਤਾਂ ਹੀ ਅੱਜ ਅਸੀਂ ਸਮਾਂ ਕੱਢ ਕੇ ਹਰ ਸਾਲ ਆਉਂਦੇ ਹਾਂ। ਇਹ ਨਹੀਂ ਵੀ ਇੱਕ ਸਾਲ, ਸਾਨੂੰ 10 ਸਾਲ ਹੋ ਗਏ ਆ। ਤੇ ਮੈਂ ਕਹਾਂਗਾ ਪ੍ਰਸ਼ਾਸਨ ਨੂੰ
ਕਿੰਨੀ ਕੁ ਅਵੇਅਰਨੈਸ ਦੇਖਣ ਨੂੰ ਮਿਲ ਰਹੀ, ਕਿਉਂਕਿ 10 ਸਾਲ ਤੋਂ ਤੁਸੀਂ ਲਗਾਤਾਰ ਕਰ ਰਹੇ ਹੋ, ਕਿੰਨੀ ਕੁ ਪੇਰੈਂਟਸ ਅਵੇਅਰਨੈਸ ਜਾਂ ਬੱਚਿਆਂ 'ਚ ਅਵੇਅਰਨੈਸ?
ਦੇਖੋ, ਬਹੁਤ ਜ਼ਿਆਦਾ ਫਰਕ ਪਿਆ ਵਾ, ਲੇਕਿਨ ਅੱਜ ਵੀ ਮੈਂ ਕਹਾਂਗਾ 70%, 75% ਜਿਹੜਾ ਪਹਿਲਾਂ ਬਿਲਕੁਲ 100% ਹੋ ਗਿਆ ਸੀ। ਇੱਕ ਟਾਈਮ ਸੀ 100% ਜਿਹੜੀ ਚਾਈਨਾ ਡੋਰ ਸੀਗੀ, ਅੱਜ ਵੀ 75% ਤੁਸੀਂ ਦੇਖ ਲਓ ਵੀ ਜਿਹੜੀ ਚਾਈਨਾ ਡੋਰ ਦੇ ਨਾਲ ਉੱਡ ਰਹੀ ਹੈ, ਤੇ ਕਿਤੇ ਨਾ ਕਿਤੇ ਬਹੁਤ ਵੱਡੀ ਨਲਾਇਕੀ ਹੈ ਗਵਰਨਮੈਂਟ।
ਰੋਹਨ ਜੀ, ਲੋਹੜੀ ਦਾ ਤਿਉਹਾਰ ਆ ਰਿਹਾ, ਪੇਰੈਂਟਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਲਾਸਟ?
ਪੇਰੈਂਟਸ ਨੂੰ ਸਰ ਇਹੀ ਅਪੀਲ ਹੈ ਕਿ ਬੱਚਾ ਜਦੋਂ ਕੋਈ ਘਰ ਖਤਰਨਾਕ ਚੀਜ਼ ਲੈ ਕੇ ਆਂਦਾ ਤੇ ਪੇਰੈਂਟਸ ਦੀ ਜ਼ਿੰਮੇਵਾਰੀ ਬਣਦੀ ਹੈ ਉਹਨੂੰ ਰੋਕਣਾ। ਤੇ ਮੈਂ ਕਹਾਂਗਾ ਇਹ ਆਧੁਨਿਕ